ਹੈਂ, ਇਹ ਕੌਣ ਆ? ਨਾ ਤੇ ਕੋਈ ਰਿਸ਼ਤੇਦਾਰ ਵਾ ਤੇ ਨਾ ਤੇ ਸਾਬੀ ਦਾ ਦੋਸਤ ਹੀ ਆ। ਇਹ ਹੈ ਕੌਣ? ਨਾ ਤੇ ਪਿੰਡ ਦਾ ਹੀ ਲੱਗਣ ਡਿਆ ਵਾ। ਆ ਗਏ ਮੰਮੀ?
ਹਾਂ ਪੁੱਤ, ਆ ਗਈ ਆ। ਚਾਹ ਬਣਾ ਕੇ ਤੇ ਲਿਆ ਘੁੱਟ, ਜੇ ਬਣੀ ਹੈਗੀ ਤਾਂ ਉਹ ਲੈ ਆ।
ਪਤਾ ਨਹੀਂ ਕੌਣ ਹੈ, ਕਿਹਨੂੰ ਅੰਦਰ ਵਾੜ ਲਿਆ ਵਾ। ਪਤਾ ਨਹੀਂ, ਜਿੰਨੂੰ ਮਰਜ਼ੀ ਲੈ ਆਉਂਦੇ ਆ, ਨਾ ਜਾਣ ਨਾ ਪਛਾਣ ਤੇ ਮੈਂ ਤੇਰਾ ਮਹਿਮਾਨ। ਅਸੀਂ ਚਾਹ ਬਣਾ ਕੇ ਲਿਆ।
ਪੁੱਤ, ਤੂੰ ਕਹਿੰਦਾ ਮੇਰੇ ਮੰਮੀ ਡੈਡੀ ਹੈ ਨਹੀਂ, ਮੇਰੇ ਭੈਣ ਭਰਾ ਹੈ ਨਹੀਂ, ਤੇ ਕਿੱਦਾਂ ਤੇਰਾ ਰੋਟੀ ਪਾਣੀ ਦਾ ਸਰਦਾ?
ਆਂਟੀ ਜੀ, ਰੋਟੀ ਪਾਣੀ ਦਾ ਤੇ ਐਦਾਂ ਹੀ ਜੇ, ਜਦੋਂ ਨਿਆਣਾ ਸੀ ਤੇ ਮੰਮੀ ਡੈਡੀ ਹੈ ਨਹੀਂ ਸੀ ਤੇ ਜਿਹੜੀ ਜ਼ਮੀਨ ਮੇਰੇ ਕੋਲ ਹੈਗੀ ਥੋੜੀ ਬਹੁਤੀ, ਉਹ ਜਦੋਂ ਮੈਂ 18 ਸਾਲਾਂ ਤੇ ਉਹਦੇ ਚਾਚੇ ਨੇ ਨਾਂ ਕਰਾ ਲਈ ਆਪਣੇ ਗੂਠੇ ਗਾਠੇ ਲਵਾ ਕੇ ਮੇਰੇ ਕੋਲੋਂ।
ਹਾਂ।
ਤੇ ਜਿਹੜਾ ਘਰ ਵੀ ਉਹ ਵੀ ਸਾਡਾ ਵੇਚਤਾ ਉਹਨਾਂ ਨੇ।
ਅੱਛਾ।
ਹਾਂਜੀ, ਤੇ ਮੁੜ ਕੇ ਆਂਦੇ ਕਿ ਤੂੰ ਸਾਡਾ ਕੋਈ ਲੱਗਦਾ ਹੀ ਨਹੀਂਗਾ।
ਹੁਣ ਤੂੰ ਕਿਰਾਏ ਤੇ ਰਹਿਣਾ?
ਹਾਂਜੀ, ਮੈਂ ਕਿਰਾਏ ਤੇ ਘਰ ਲਿਆ ਜੀ ਉੱਥੇ।
ਰੋਟੀ ਪਾਣੀ ਆਪ ਹੀ ਬਣਾਉਣਾ?
ਹਾਂਜੀ, ਆਪ ਹੀ ਬਣਾਈਦਾ ਜੀ ਹੁਣ।
ਵੇ ਸਾਬੀ, ਕਿੱਦਾਂ ਦੁਨੀਆ ਕਿੱਡੀ ਜ਼ਾਲਮ ਵਾ, ਚਾਚੇ ਤਾਏ ਵੇਖ ਲਾ ਕੋਈ ਕਿਸੇ ਦਾ ਸਾਥ ਨਹੀਂ ਦਿੰਦੇ ਹੈਗੇ।
ਅੱਜ ਕੱਲ੍ਹ ਮੰਮੀ ਕੋਈ ਬਣਦਾ ਕਿੱਦਾਂ ਕੋਈ।
ਤੇ ਹੁਣ ਫੇਰ ਤੂੰ ਕਿੱਦਾਂ ਵਾ ਵੀ ਕਾਰੋਬਾਰ ਤੋਂ ਵਿਹਲਾ ਵਾ ਕਿ ਤੈਨੂੰ ਕਾਰੋਬਾਰ ਤੇਰਾ ਹੈਗਾ, ਤੂੰ ਲੱਗਾ ਕਾਰੋਬਾਰ ਤੇ?
ਨਹੀਂ ਆਂਟੀ ਜੀ, ਲੱਗੀ ਦਿਹਾੜੀ ਮਿਲ ਜੇ, ਜਿੱਥੇ ਕੋਈ ਕੰਮ ਮਿਲ ਜੇ, ਪੱਕਾ ਨਹੀਂਗਾ ਕੰਮ ਮੇਰੇ ਕੋਲ ਕੋਈ ਵੀ, ਕਿ ਸਾਧਨ ਵੀ ਮੈਂ ਸਾਰਾ ਹੀ ਚਲਾ ਲੈਣਾ ਵਾ।
ਅੱਛਾ।
ਟਰੈਕਟਰ ਵੀ ਚਲਾ ਲੈਣਾ ਵਾ, ਗੱਡੀ ਵੀ ਚਲਾ ਲੈਣਾ ਵਾ।
ਅੱਛਾ।
ਤੇ ਇਹ ਹੈ ਕਿ ਖੇਤੀਬਾੜੀ ਦਾ ਵੀ ਸਾਰਾ ਕੰਮ ਕਰ ਲੈਣਾ ਵਾ।
ਅੱਛਾ।
ਬਾਕੀ ਮੈਂ ਪੜ੍ਹਿਆ ਵਾਂ, ਕਦੀ ਕਦਾਈ ਮੈਨੂੰ ਇੱਥੇ ਲਾਗੇ ਮਿਲ ਵਾ ਆਪਣੇ ਚੱਡਾ ਸ਼ੂਗਰ।
ਅੱਛਾ।
ਉਹ 'ਚ ਵੀ ਮੈਨੂੰ ਬੁਲਾ ਲੈਂਦੇ ਆ।
ਅੱਛਾ।
ਇਹ ਆ ਕਿ 10-20 ਦਿਨ ਰੱਖਦੇ ਤੇ ਫੇਰ ਕੋਈ ਵੀ ਫਰਮਾਇਸ਼ੀ ਬੰਦਾ ਉਹਨਾਂ ਕੱਢ ਦਿੰਦੇ ਆ।
ਕੱਢ
ਆਪਣੇ ਕੰਮ ਹੈਗੇ ਆ ਦੋ ਤਿੰਨ।
ਅੱਛਾ ਜੀ।
ਡਰਾਈਵਰ ਦੀ ਵੀ ਆਪਾਂ ਨੂੰ ਲੋੜ ਆ ਤੇ ਉੱਥੇ ਲਿਖਾ ਪੜ੍ਹੀ ਕਰਨ ਵਾਲਾ ਬੰਦਾ ਚਾਹੀਦਾ।
ਠੀਕ ਆ ਜੀ।
ਤੇ ਬੰਦਿਆਂ ਦੀ ਦੇਖ ਰੇਖ ਕਰਨ ਵਾਲਾ ਬੰਦਾ ਚਾਹੀਦਾ।
ਦੋ ਹੀ ਕੱਪ ਲਿਆਈ ਤੂੰ, ਤਿੰਨ ਲਿਆਉਣੇ ਸੀ।
ਮੰਮੀ, ਚਾਹ ਤੇ ਮੈਂ ਪਹਿਲਾਂ ਹੀ ਬਣਾ ਲਈ ਸੀ, ਕੋਈ ਨਹੀਂ ਮੈਂ ਹੋਰ ਬਣਾ
ਚੱਲ ਕੋਈ ਨਹੀਂ, ਇਹ ਪੀ ਲੈਂਦੇ ਤੇ ਮੈਂ ਬਾਅਦ ਚ ਪੀ ਲੈਂਦੀ। ਚੱਲ ਤੂੰ ਬਣਾ ਲਾ। ਚੱਲ ਕੋਈ ਨਹੀਂ, ਵੇਖ ਤੂੰ ਆਪਣੇ ਸਾਬੀ, ਵੇਖ ਤੂੰ ਕੰਮ ਤੇ ਇਹਨੂੰ ਆਪਣੇ ਗੋਦਾਮਾਂ 'ਚ ਰੱਖ ਲਈਏ।
ਹਾਂ ਹਾਂ, ਕੋਈ ਨਹੀਂ ਮੰਮੀ।
ਕਿਸੇ ਦੀ ਨਾ ਜ਼ਰੂਰ ਹੈਲਪ ਕਰਨੀ ਚਾਹੀਦੀ। ਵੇਖ ਇਹਨੇ ਕਿੱਦਾਂ ਸਾਡੀ ਹੈਲਪ ਕੀਤੀ ਆ, ਨਹੀਂ ਤਾਂ ਕਿੰਨਾ ਨੁਕਸਾਨ ਹੋਣਾ ਸੀ, ਹਨਾ? ਤੇ ਇਹ ਵੀ ਵਿਚਾਰਾ ਬੇਰੋਜ਼ਗਾਰ ਵਾ ਤੇ ਚੱਲ ਇਹਨੂੰ ਰੋਜ਼ਗਾਰ ਮਿਲ ਜੂਗਾ ਤੇ ਇਹਦਾ ਵੀ ਕੰਮ ਸੈੱਟ ਹੋ ਜੂਗਾ।
ਹਾਂ, ਕੋਈ ਗੱਲ ਨਹੀਂ, ਮੈਂ ਕਿਹਾ ਵਾ ਸਵੇਰ ਤੋਂ ਆ ਜਾਣਗੇ, ਕੋਈ ਨਹੀਂ, ਵੇਖ ਲੈਂਦੇ ਆ ਕੰਮ ਕਾਰ ਸਾਰਾ, ਨਾਲੇ ਇੱਕ ਵਾਰੀ ਤੁਸੀਂ ਵੀ ਵੇਖ ਲਿਓ, ਜਿਹੜਾ ਤੁਹਾਨੂੰ ਪਸੰਦ ਆਊਗਾ ਉਹ ਤੁਸੀਂ ਦੱਸ ਦਿਓ ਆਪਾਂ।
ਸਰ, ਕੰਮ ਦੀ ਕੋਈ ਗੱਲ ਨਹੀਂ, ਕੰਮ ਕੋਈ ਵੀ ਹੋਵੇ, ਕੰਮ ਮੈਂ ਸਾਰੇ ਕਰ ਲੈਂਦਾ ਵਾਂ ਜੀ। ਬਾਕੀ ਜਿੰਨਾ ਮੈਂ ਤੁਹਾਡੇ ਬਾਰੇ ਸੁਣਿਆ ਸੀ ਨਾ, ਤੁਸੀਂ ਤੇ ਉਹ ਤੋਂ ਹੀ ਵੱਧ ਕੇ ਜੇ। ਲੋਕ ਬਾਹਰ ਆਂਦੇ ਹੁੰਦੇ ਸੀ ਕਿ ਸਰਦਾਰ ਜੀ ਹੁਣੀ ਬੜੇ ਚੰਗੇ ਆ, ਬੜੀ ਹੈਲਪ ਕਰਦੇ ਆ ਲੋਕਾਂ ਦੀ, ਪਰ ਮੈਂ ਵੇਖ ਕੇ ਨਾ ਸੱਚੀ ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਵਾਕਿਆ ਜਿੱਦਾਂ ਲੋਕਾਂ ਕੋਲ ਸੁਣਿਆ ਤੁਸੀਂ ਉਦਾਂ ਦੇ ਨਿਕਲੇ ਜੀ।
ਕੋਈ ਗੱਲ ਨਹੀਂ ਪੁੱਤ, ਅਸੀਂ ਕਾਹਦੀ ਹੈਲਪ ਕਰਨੀ ਆ, ਪ੍ਰਮਾਤਮਾ ਕਰਨ ਵਾਲਾ, ਸਾਨੂੰ ਵੀ ਪ੍ਰਮਾਤਮਾ ਨੇ ਦਿੱਤਾ ਵਾ। ਚਲੋ ਅਸੀਂ ਤਾਂ ਆਹਨੇ ਮਾਲਕਾ ਹਰ ਇੱਕ ਨੂੰ ਦੇ। ਤੇ ਤੁਸੀਂ ਏਦਾਂ ਕਰੋ, ਪੀਓ ਚਾਹ, ਮੈਂ ਮਾੜਾ ਜਿਹਾ ਕੁੜੀ ਲਾਗੋਂ ਹੋ ਕੇ ਤੇ ਆਉਂਦੀ ਆ।
ਕੋਈ ਨਹੀਂ, ਫੜੋ ਚਾਹ ਭਾਜੀ।
ਕੋਈ ਨਹੀਂ।
ਪੁੱਤ, ਮੈਂ ਤੈਨੂੰ ਕਿਹਾ ਚਾਹ ਲੈ ਕੇ ਆ, ਤੂੰ ਖਾਲੀ ਚਾਹ ਲੈ ਕੇ ਆ ਗਈ ਆ। ਸਾਡੇ ਘਰ ਦੀ ਇਹ ਰੋਹ ਰੀਤ ਨਹੀਂ ਹੈਗੀ ਵੀ ਖਾਲੀ ਚਾਹ ਪਾਣੀ ਕਿਸੇ ਨੂੰ ਪਿਆਈਏ।
ਮੰਮੀ, ਸਾਰਾ ਕੁਛ ਹੀ ਹੈਗਾ ਘਰ, ਪਰ ਇਹ ਹੈ ਕੌਣ ਆ? ਤੁਸੀਂ ਜਿੰਨੂੰ ਮਰਜ਼ੀ ਘਰ ਚੁੱਕ ਕੇ ਲੈ ਆਉਂਦੇ ਆ, ਉਹ ਥੋੜਾ ਬਹੁਤਾ ਸੋਚਿਆ ਕਰੋ। ਮਨਦੀਪ ਆ ਘਰ, ਮੈਂ ਵਾਂ ਘਰ, ਫਿਰ ਵੀ ਲੋਕੀ ਘਰ ਨਹੀਂ ਇਹ ਬਗਾਨੇ ਬੰਦੇ ਨੂੰ ਵਾੜਦੇ।
ਮੈਂ ਸੋਚ ਸਮਝ ਕੇ ਲਿਆਈ ਆ। ਜੇ ਚੱਲ ਅੱਬਲ ਤਾਂ ਤੈਨੂੰ ਚਾਹੀਦੇ ਪਕੌੜੇ ਬਣਾਉਣੇ, ਜੇ ਪਕੌੜੇ ਨਹੀਂ ਤੂੰ ਬਣਾਏ ਤੇ ਤੂੰ ਬਿਸਕੁਟ ਭੁਜੀਆ ਲੈ ਆਉਂਦੀ, ਤੂੰ ਖਾਲੀ ਚਾਹ ਉੱਥੇ ਰੱਖ ਦਿੱਤੀ ਆ।
ਠੀਕ ਆ ਮੰਮੀ, ਹੁਣ ਜਿਹੜਾ ਪਿੰਡ ਚੋਂ ਜਾਂ ਬਾਹਰੋਂ ਕੋਈ ਆਊਗਾ ਨਾ, ਪਕੌੜੇ ਕੱਢ ਕੱਢ ਰੱਖਿਆ ਕਰੂੰਗੀ। ਉਹ ਮੈਨੂੰ ਪਤਾ ਵਾ ਇੱਜ਼ਤ ਮਾਣ ਕਰਨਾ। ਉਹ ਜਦੋਂ ਵੀ ਕੋਈ ਪਿੰਡ ਚ ਆਉਂਦਾ, ਵਧੀਆ ਬਰਫੀ ਰੱਖੀ ਦੀ ਆ, ਹੋਰ ਕਿੰਨੀਆਂ ਚੀਜ਼ਾਂ ਰੱਖੀ ਦੀਆਂ ਵਾਂ। ਹੁਣ ਉਹ ਨਾ ਉਹਦੀ ਜਾਣ ਨਾ ਪਛਾਣ, ਨਾ ਉਹ ਪਿੰਡ ਦਾ ਵਾ, ਨਾ ਉਹ ਸਭੀ ਦਾ ਦੋਸਤ ਆ, ਕੀ ਪਤਾ ਕੌਣ ਆ ਤੇ ਕੌਣ ਨਹੀਂ ਆ।
ਮੇਰੀ ਗੱਲ ਸੁਣ, ਜਦੋਂ ਮੈਂ ਗਈ ਹਾਂ ਨਾ ਦਾ ਕੜਾ ਕੁੜਾ ਖਰੀਦਣ, ਚੈਨੀ ਖਰੀਦਣ ਗਈ ਹਾਂ।
ਆਹੋ।
ਤੇ ਉੱਥੇ ਮੇਰਾ ਇਰਾਦਾ ਸੀ ਮੈਂ ਚੱਲ ਖਰੀਦ ਖਰਾਦ ਕੇ ਤੇ ਮੈਂ ਬਾਹਰ ਨਿਕਲੀ, ਮੇਰਾ ਇਰਾਦਾ ਚੱਲ ਮਨਦੀਪ ਵਾਸਤੇ ਸੂਟ ਲੈ ਜਾਂਦੀ ਆ। ਕਹਿੰਦੀ ਰਹਿੰਦੀ ਆ ਮੇਰੇ ਵਾਸਤੇ ਟੀ-ਸ਼ਰਟਾਂ ਪਜਾਮੇ ਲੈ ਕੇ, ਤੇਰੇ ਸਾਹਮਣੇ ਕਿੰਨੀ ਜਾਨ ਖਾਂਦੀ ਆ। ਤੇ ਮੈਂ ਚੱਲ ਇਹ ਵੀ ਫੜ ਕੇ ਲੈ ਜਾਂਦੀ, ਆਈ ਤੇ ਹੈਗੀ ਆ। ਤੇ ਜਦੋਂ ਮੈਂ ਬਾਹਰ ਨਿਕਲੀ, ਕਿੰਨੀ ਵਾਰੀ ਮਨਦੀਪ ਨੂੰ ਫੋਨ ਲਾਇਆ ਤੇ ਮਨਦੀਪ ਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਮੈਂ ਬਾਹਰ ਨਿਕਲੀ ਆ ਤੇ ਇਦਾਂ ਮੈਂ ਫੋਨ ਲਾਇਆ ਕੰਨ ਨੂੰ ਤੇ ਪਰਸ ਮੇਰੀ ਬਾਂਹ ਤੇ, ਤੇ ਕੋਈ ਚੋਰ ਮੇਰੀ ਬਾਂਹ ਤੋਂ ਪਰਸ ਲਾਹ ਕੇ ਲੈ ਗਿਆ।
ਹੈਂ?
ਹੋਰ ਤੈਨੂੰ ਕੀ ਪਤਾ ਉੱਥੇ ਕਿੰਨੇ ਵਿੱਚ ਕਾਗਜ਼ ਸੀਗੇ, ਕਿੰਨੇ ਪੈਸੇ ਸੀਗੇ ਵਿੱਚ, ਹੁਣ ਦੱਸਿਆ ਥੋੜੀ ਜਾਂਦਾ। ਉਹ ਜਿਹੜਾ ਸੋਨਾ ਖਰੀਦਿਆ ਉਹ ਵੀ ਪਰਸ ਦੇ ਵਿੱਚ ਹੀ।
ਹਾਏ ਮੰਮੀ, ਵੇਖ ਲਓ ਕਿੰਨਾ ਨੁਕਸਾਨ ਹੋ ਜਾਣਾ ਸੀ ਨਾ, ਤੇ ਫਿਰ ਬਚੇ ਕਿੱਦਾਂ?
ਬਚੇ ਕਿੱਦਾਂ? ਇਹਨੇ ਹੀ ਮੁੰਡੇ ਨੇ ਬਚਾਏ ਈ ਓ। ਇਹ ਵੀ ਗਾੜੀਓਂ ਆਉਣ ਡਏ ਤੇ ਇਹਨੇ ਜਦੋਂ ਮੈਂ ਦਵਾਈ ਦਿੱਤੀ, ਚੋਰ ਲੈ ਗਿਆ ਪਰਸ, ਚੋਰ ਲੈ ਗਿਆ ਚੋਰ, ਤੇ ਇਹਨੇ ਦੌੜ ਕੇ ਵਿਚਾਰੇ ਨੇ ਇਹਦੀ ਜਾਨ ਤੇ ਬਣ ਆਈਆਂ ਵਿਚਾਰੇ ਦੇ। ਤੇ ਪਤਾ ਕਿੱਡਾ ਜਵਾਨ ਸੀ ਜਿਹੜਾ ਚੋਰ ਸੀ, ਉਹਨੇ ਮਸਾਂ ਇਹਦੇ ਕੋਲ ਫੜ ਫੁੜ ਕੇ ਤੇ ਮੇਰਾ ਪਰਸ ਮੈਨੂੰ ਫੜਾਇਆ ਹੈਗਾ। ਤੇ ਫੇਰ ਤੂੰ ਕਿੱਦਾਂ ਆਹਨੀ ਆ ਵੀ ਓਪਰਾ, ਜਿਹਨੇ ਮੇਰੀ ਇੰਨੀ ਹੈਲਪ ਕੀਤੀ ਹੋਵੇ, ਉਹਨੂੰ ਹੁਣ ਮੈਂ ਕਿੱਦਾਂ ਉਹ ਗੱਲ ਨਕਾਰਾ ਕਰਦਾ। ਨਾਲੇ ਪੁੱਤ, ਇਹ ਵਿਚਾਰਾ ਨਾ ਘਰੋਂ ਬਾਹਰੋਂ ਇਹਦਾ ਕੋਈ ਨਹੀਂਗਾ, ਇਹਦਾ ਮਾਂ ਪਿਓ ਮਰ ਗਿਆ, ਭੈਣ ਭਰਾ ਕੋਈ ਨਹੀਂ, ਤਾਂ ਧੱਕੇ ਖਾਂਦਾ ਵਾ, ਪੜ੍ਹਿਆ ਲਿਖਿਆ ਵਾ, ਓਦਾਂ ਭਲਾ ਮਾਨਸ ਮੁੰਡਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਮੰਮੀ, ਉਹ ਗੱਲ ਤੇ ਮੈਂ ਮੰਨਦੀ ਆ, ਚਲੋ ਤੁਹਾਡੀ ਹੈਲਪ ਕੀਤੀ ਆ, ਫਿਰ ਵੀ ਬੰਦੇ ਨੂੰ ਬਾਹਰ ਬਿਠਾਉਣਾ ਚਾਹੀਦਾ ਵਾ। ਚਾਹ ਪਾਣੀ ਤੇ ਬਾਹਰ ਹੀ ਲਿਆਈਦਾ ਵਾ, ਅੰਦਰ ਥੋੜੀ ਵਾੜ ਲਈਦਾ ਹੋਈਦਾ ਵਾ।
ਸ਼ਦੈਣੇ, ਚੰਗੇ ਮਾੜੇ ਦੀ ਪਰਖ ਆ ਜਾਂਦੀ ਬੰਦੇ ਨੂੰ। ਇਹ ਮੁੰਡਾ ਉਹੋ ਜਿਹਾ ਨਹੀਂਗਾ। ਤੇ ਮੇਰਾ ਇਰਾਦਾ ਇਹ ਆ ਵੀ ਚੱਲ ਆਪਾਂ ਜਿੱਦਾਂ ਹੁਣ ਬੇਰੁਜ਼ਗਾਰ ਵਾ ਇਹ, ਤੇ ਸਾਨੂੰ ਵੀ ਚੰਗੇ ਬੰਦਿਆਂ ਦੀ ਲੋੜ ਆ, ਇਮਾਨਦਾਰਾਂ ਦੀ, ਤਾਂ ਆਪਾਂ ਗੋਦਾਮ ਦੇ ਵਿੱਚ ਇਹਨੂੰ ਰੱਖ ਲਈਏ।
ਚਲੋ ਮੰਮੀ, ਤੁਹਾਡੀ ਸਲਾਹ ਮੈਂ ਮੰਨਦੀ ਆ, ਬੰਦੇ ਦੀ ਲੋੜ ਵੀ ਬਥੇਰੀ ਆ, ਬੰਦੇ ਲੱਭਦੇ ਵੀ ਨਹੀਂਗੇ। ਚਲੋ ਕੋਈ ਨਹੀਂ, ਰੱਖੋ, ਕੰਮ ਤੇ ਕਰਨਾ ਹੀ ਹੁੰਦਾ ਵਾ।
ਆਹੋ, ਤੇ ਤੂੰ ਏਦਾਂ ਕਰ, ਚਾਹ ਬਣਾ ਲਾ ਹੁਣ ਤੇ ਮੈਨੂੰ ਵੀ ਘੁੱਟ ਕੁ ਲਿਆ ਕੇ ਦੇ, ਮੇਰੇ ਤੇ ਆਪ ਟੈਨਸ਼ਨ ਦੇ ਨਾਲ ਸਿਰ ਨੂੰ ਪੀੜ ਹੋਣ ਡਈ ਆ।
ਬਸ ਆ ਚੱਲੀ ਆ।
ਤੇ ਮਨਦੀਪ ਆਈ ਨਹੀਂ ਅਜੇ?
ਮੰਮੀ, ਆ ਗਈ ਆ, ਤੁਹਾਨੂੰ ਪਤਾ ਤਾਂ ਹੈਗਾ ਉਹਦਾ ਟਾਈਮ ਦਾ, ਟਾਈਮ ਦੀ ਬੜੀ ਪੱਕੀ ਆ। ਆ ਗਈ ਆ, ਚਾਚੇ ਘਰ ਗਈ ਆ।
ਚੱਲ ਤਾਂ ਹੀ ਫੇਰ ਫੋਨ ਨੀ ਚੁੱਕਦੀ, ਫੋਨ ਉਹਦਾ ਅੰਦਰ ਹੀ ਪਿਆ ਹੋਣਾ ਵਾ। ਚੱਲ ਕੋਈ ਨਹੀਂ, ਖੇਡ ਮੱਲ ਲੈਣ ਦੇ, ਕਿਹੜੀ ਬਗਾਨੇ ਘਰ ਗਈ।
ਤੇ ਫਿਰ ਲੈਂਦਾ ਨਹੀਂ ਸੂਟ?
ਮੈਂ ਕਿੱਥੋਂ ਤੈਨੂੰ ਦੱਸਿਆ ਸੂਟ ਲਿਆਉਣਾ ਸੀ? ਮੇਰੇ ਉਹ ਤਾਂ ਛੇ ਪੰਜੇ ਚ ਪਈ ਰਹੀ, ਮੈਂ ਪਤਾ ਕਿੰਨੀ ਪਰੇਸ਼ਾਨੀ ਸੀ ਉੱਥੇ ਮੈਨੂੰ।
ਚੱਲ ਫਿਰ ਆਊਗੀ ਤੇ ਵੇਖੀ ਤੇ ਕਿੱਦਾਂ ਤੁਹਾਡੇ ਗਲ ਪੈਂਦੀ ਆ। ਉਹਨੇ ਕਹਿਣਾ ਉਹਦੇ ਵਾਸਤੇ ਮਨਸਵੰਨੀਆਂ ਚੀਜ਼ਾਂ ਆ ਗਈਆਂ ਵਾਂ ਤੇ ਮੇਰੇ ਵਾਸਤੇ ਕੱਖ ਵੀ ਨਹੀਂ ਲਿਆਂਦਾ।
ਮੈਂ ਉਹਨੂੰ ਦੱਸਣਾ ਹੀ ਨਹੀਂਗਾ ਵੀ ਮੈਂ ਦੁਕਾਨ ਤੇ ਗਈ ਹਾਂ ਸੂਟ। ਮੈਂ ਕਹਿਣਾ ਮੈਂ ਤੈਨੂੰ ਫੋਨ ਕੀਤਾ, ਤੂੰ ਚੁੱਕਿਆ ਨਹੀਂ। ਰਹਿਣ ਦੇ, ਗੱਲ ਢੱਕੀ ਰਹਿਣ ਦੇ, ਜੇ ਉਹਨੂੰ ਦੱਸਣਾ ਹੀ ਨਹੀਂਗਾ।
ਚੰਗਾ।
ਰਹਿਣ ਦੇ, ਤੇ ਬੈਠੀ ਆਪੇ ਆ ਜਾਊਗੀ। ਚੱਲ ਪੁੱਤ, ਕੋਈ ਗੱਲ ਨਹੀਂ, ਹੁਣ ਅਸੀਂ ਤੇਰਾ ਸੋਚ ਲਿਆ ਵਾ। ਤੂੰ ਏਦਾਂ ਕਰੀਂ, ਪੱਕਾ ਹੁਣ ਸਾਡੇ ਕਾਰੋਬਾਰ ਤੇ ਰਹੀਂ।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਆ ਜਾਇਆ ਕਰੂੰਗਾ ਜਦੋਂ ਤੁਸੀਂ ਕਹੋਗੇ।
ਆਹੋ, ਚੱਲ ਨਾਲੇ ਨਾ ਜੇ ਤੇਰਾ ਟਾਈਮ ਹੈਗਾ ਤਾਂ ਅੱਜ ਹੀ ਸਾਈਟ ਵੇਖ ਆਈਂ।
ਠੀਕ ਆ ਜੀ।
ਆ ਜੇ ਨਾ ਮੋਬਾਈਲ ਨੰਬਰ ਦੀ ਲੋੜ ਆ ਤੇ ਆ ਫਸਟ ਵਾਲਾ ਮੇਰਾ ਵਾ ਤੇ ਇੱਧਰ ਵਾਲਾ ਮੰਮੀ ਕੋਲ ਹੁੰਦਾ ਮੋਬਾਈਲ।
ਠੀਕ ਆ ਜੀ।
ਠੀਕ ਆ, ਆ ਕਾਰਡ ਵੀ ਲੈ ਲਓ।
ਠੀਕ ਆ ਜੀ। ਚਲੋ ਠੀਕ ਆ ਆਂਟੀ ਫਿਰ।
ਚੱਲ ਠੀਕ ਆ।
ਚੰਗਾ ਜੀ।
ਚੰਗਾ ਚੰਗਾ।
ਚੰਗਾ ਸਰ, ਸਤਿ ਸ਼੍ਰੀ ਅਕਾਲ।
ਠੀਕ ਜੀ।
ਚੱਲ ਸਾਬੀ, ਸਾਨੂੰ ਬੰਦੇ ਦੀ ਲੋੜ ਸੀ।
ਮੰਮੀ, ਬੰਦਾ ਵੀ ਮੈਨੂੰ ਵੇਖਣ ਨੂੰ ਚੰਗਾ ਲੱਗਦਾ, ਇਮਾਨਦਾਰ ਲੱਗਦਾ।
ਆਹੋ, ਉਹੀ ਤੇ ਮੈਂ ਤਾਂ ਹੀ ਤੇ ਕਿਹਾ ਵੀ ਇਮਾਨਦਾਰ ਸੀ ਤੇ ਪਰਸ ਮੇਰਾ ਖੋਹ ਕੇ ਜਿੱਦਾਂ ਲੈ ਗਿਆ, ਇਹ ਗਾੜੀ ਦਾ ਗਾੜੀ ਵੀ ਲੈ ਕੇ ਦੌੜ ਸਕਦਾ ਇਹਦੇ ਕੋਲ ਖੋਹ ਕੇ। ਵੇਖ ਲਾ, ਉਸੇ ਵੇਲੇ ਮੁੜ ਕੇ ਫੜਾਇਆ ਵਾ। ਤੇ ਏਦਾਂ ਇਮਾਨਦਾਰ ਬੰਦੇ ਲੱਭਦੇ ਵੀ ਨਹੀਂਗੇ ਪੁੱਤ। ਤੇ ਜਿੱਦਾਂ ਹੁੰਦੀ ਨਾ, ਜਿਹੜੇ ਕੰਮ ਦਾ ਨਾ ਪਤਾ ਲੱਗੂ ਆਪ ਸਮਝਾ ਦੇ, ਨਾਲੇ ਤੇਰੀ ਵੀ ਹੈਲਪ ਹੋ ਜਾਇਆ ਕਰੂ, ਕਿਤੇ ਤੈਨੂੰ ਕਿਤੇ ਜਾਣਾ ਆਉਣਾ ਪਿਆ ਉਹ ਮੁਸ਼ਕਲ ਨਾ ਹੋਊ ਸਾਨੂੰ।
ਆਹੋ, ਨਾਲੇ ਵਧੀਆ ਵਾ, ਇਦਾਂ ਬੰਦਾ ਨਾ ਰਲਿਆ ਮਿਲਿਆ ਜਿਹਾ ਮਿਲ ਜੇ ਤੇ ਵਧੀਆ, ਉਹਦੇ ਨਾਲ ਟਾਈਮ ਪਾਸ ਵਧੀਆ ਹੋ ਜਾਂਦਾ।
ਟਾਈਮ ਪਾਸ ਵੀ ਹੋ ਜਾਂਦਾ ਤੇ ਨਾਲੇ ਪੁੱਤ ਇਹੋ ਜਿਹੇ ਬੰਦੇ ਲੱਭਦੇ ਵੀ ਨਹੀਂਗੇ। ਹਨਾ, ਵੇਖ ਨਾਲੇ ਇਹਨੂੰ ਮਜਬੂਰੀ ਆ ਕੰਮ ਦੀ ਤੇ ਸਾਨੂੰ ਮਜਬੂਰੀ ਆ ਵੀ ਸਾਨੂੰ ਬੰਦਾ ਚੰਗਾ ਮਿਲ ਜੇ, ਹਨਾ, ਤੇ ਇਹ ਆ ਵੀ ਸਾਡਾ ਕਾਰੋਬਾਰ ਰਿੜਿਆ ਰਹੂਗਾ।
ਆਹੋ, ਨਹੀਂ ਵਧੀਆ ਵਾ। ਚਲੋ ਠੀਕ ਆ, ਮੈਂ ਵੀ ਕਰ ਲਾਂ, ਪੱਗ ਖੋਲ੍ਹ ਲਾਂ, ਮੈਂ ਪਰਨਾ ਬੰਨ੍ਹ ਲਾਂ ਫਿਰ।
ਚੱਲ ਠੀਕ ਆ।
ਠੀਕ ਆ।
ਬੰਨ੍ਹ ਲਾ।
ਹਾਂ।
ਬੰਨ੍ਹ ਲਾ, ਬੰਨ੍ਹ ਲਾ। ਚੱਲ ਮੈਂ ਵੀ ਆ ਸਮਾਨ ਚੁੱਕ ਕੇ ਤੇ ਰੱਖਾਂ, ਸਾਂਭਾਂ ਹੁਣ ਇਹਨਾਂ ਦਾ। ਸਾਬੀ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਦੱਸੋ ਮੰਮੀ।
ਮੇਰੀ ਗੱਲ ਸੁਣ। ਇਹ ਨਾ ਮੇਰਾ ਇਰਾਦਾ ਵਾ ਵੀ ਮੁੰਡਾ ਚੰਗਾ ਵਾ, ਆਪਾਂ ਇਹਨੂੰ ਘਰ ਨਾ ਰੱਖ ਲਈਏ?
ਮੰਮੀ, ਆਹ ਕਿਹੜੀਆਂ ਗੱਲਾਂ ਕਰਨ ਲੱਗ ਪਏ ਤੁਸੀਂ?
ਹੱਦ ਹੋ ਗਈ ਤੇਰੇ ਵਾਲੀ।
ਉਹ ਮੰਮੀ, ਬਗਾਨਾ ਬੰਦਾ ਬਗਾਨਾ ਹੀ ਹੁੰਦਾ ਵਾ। ਘਰ ਰੱਖ ਲਈਏ, ਉਹ ਚੰਗਾ ਭਲਾ ਜਿੱਥੇ ਰਹਿਣ ਡਿਆ ਨਾ, ਉਹ ਠੀਕ ਆ।
ਪੁੱਤ, ਉਹਦਾ ਘਰ-ਬਾਰ ਵੀ ਨਹੀਂ ਹੈਗਾ। ਚੱਲ ਕੋਈ ਗੱਲ ਨਹੀਂ, ਸਾਨੂੰ ਵੀ ਬੰਦੇ ਦੀ ਲੋੜ ਆ, ਕੰਮ ਤੇ ਜਾਊਗਾ, ਸਾਡਾ ਕੰਮ ਸਾਂਭੂਗਾ, ਕਿਸੇ ਵੇਲੇ ਵੇਲਾ ਕੁਵੇਲਾ ਵੀ ਹੋ ਜਾਂਦਾ ਵਾ। ਤੇ ਚੱਲ ਕੋਈ ਨਹੀਂ, ਆਪਾਂ ਆਪਣੀ ਕੋਠੀ 'ਚ ਨਾ ਉਹਨੂੰ ਰੱਖਿਆ ਕਰਾਂਗੇ।
ਮੰਮੀ।
ਬਾਹਰਲਾ ਕਮਰਾ ਦੇ ਦਾਂਗੇ।
ਉਹ ਮਾਲਕ ਨਹੀਂ ਆ, ਕੰਮ ਵਾਲਾ ਵਾ, ਠੀਕ ਆ? ਉਹ ਆਪਣੇ ਘਰ ਰਹਿਣ ਡਿਆ ਨਾ, ਰਹਿਣ ਦੋ ਉਹਨੂੰ। ਤੁਸੀਂ ਅੱਖਾਂ ਬੰਦ ਕਰਕੇ ਯਕੀਨ ਕਰਨ ਡਏ ਜੇ ਕਿਸੇ ਤੇ ਬਿਨਾਂ ਵਜ੍ਹਾ ਤੋਂ ਹੀ। ਇੰਨੀ ਛੇਤੀ ਯਕੀਨ ਨਹੀਂ ਕਰੀਦਾ ਕਿਸੇ ਤੇ। ਨਾਲੇ ਮਤਲਬ ਨਹੀਂ ਉਹਦਾ ਸਾਡੇ ਘਰ ਰਹਿਣ ਦਾ। ਸਾਡੀਆਂ ਦੋ ਕੁੜੀਆਂ ਜਵਾਨ ਆ, ਤੁਹਾਨੂੰ ਤੇ ਐਵੇਂ ਜਾਣ ਕੇ ਜਣੇ ਖਣੇ ਤੇ ਤੁਸੀਂ ਤੇ ਇਹਦਾ ਮਤਲਬ ਯਕੀਨ ਕਰ ਲੋਗੇ।
ਪੁੱਤ, ਉਹ ਵੀ ਮੈਨੂੰ ਪਤਾ ਵਾ ਵੀ ਸਾਡੀਆਂ ਦੋ ਕੁੜੀਆਂ ਜਵਾਨ ਵਾ, ਇੰਨੀ ਤੇ ਮੈਨੂੰ ਚੰਗੇ ਮਾੜੇ ਦੀ ਪਰਖ ਹੈਗੀ ਆ, ਮੈਂ ਦੁਨੀਆ ਵੇਖੀ ਆ, ਪਰ ਤੂੰ ਤਾਂ ਮੈਨੂੰ ਕੂਣ ਹੀ ਨਹੀਂ ਦੇਣ ਡਿਆ। ਏਦਾਂ ਥੋੜੀ ਕਰੀਦਾ ਹੁੰਦਾ ਵਾ।
ਅੱਛਾ, ਤੇ ਤੁਸੀਂ ਫਿਰ ਉਹਨੂੰ ਬਾਂਹ ਫੜ ਕੇ ਜਾਣ ਕੇ ਉਹਨੂੰ ਦਿੱਤਾ, ਬਿਠਾ ਹੀ ਨਹੀਂ ਲੈਂਦੇ?
ਮੈਂ ਤਾਂ ਤੇਰੇ ਨਾਲ ਸਲਾਹ ਕਰਨੀ ਸੀ, ਮੈਂ ਤਾਂ ਤਾਂ ਨਹੀਂ ਸਾਹਮਣੇ ਕਿਹਾ ਵੀ ਪਤਾ ਨਹੀਂ ਤੂੰ ਕਿਹੜੇ ਮੂੰਹ ਬੋਲਣਾ ਤੇ ਕਿਹੜੇ ਮੂੰਹ ਨਹੀਂ, ਤੇ ਉਹੋ ਹੀ ਗੱਲ ਹੋਈ ਏ।
ਉਹ ਨਹੀਂ ਨਹੀਂ ਮੰਮੀ, ਕਿਸੇ ਨੂੰ ਨਹੀਂ ਰੱਖਣਾ ਆਪਾਂ ਆਪਣੇ ਘਰ, ਉਹ ਕੰਮ ਤੇ ਠੀਕ ਆ। ਨਾਲੇ ਨਾ ਆ ਜਿਹੜੀ ਤੁਸੀਂ ਕਹਿੰਦੇ ਨਾ ਗੱਡੀ ਚਲਾਣੀ ਏਦਾਂ ਉਦਾਂ, ਮਾਰੂਗਾ ਕਾਹੇ 'ਚ ਗੱਡੀ ਤੇ ਵਹਿੰਦੇ ਰਹੋ। ਪਹਿਲੀ ਗੱਲ ਉਹਦਾ ਲਾਇਸੈਂਸ ਚੈੱਕ ਕਰਿਓ, ਦੂਜੀ ਗੱਲ ਆ ਗੱਡੀਆਂ ਗੁੱਡੀਆਂ ਆਪਾਂ ਆਪਣੀਆਂ ਜਿਹੜੀਆਂ ਮੇਨ ਇੰਨੀ ਛੇਤੀ ਨਹੀਂ ਫੜਾਉਣੀਆਂ ਕਿਸੇ ਨੂੰ।
ਪੁੱਤ, ਫੜਾਉਣੀਆਂ ਤਾਂ ਨਹੀਂ, ਉਹਨੇ ਆਪੇ ਹੀ ਕਿਹਾ ਵੀ ਮੈਂ ਸਾਰੇ ਕੰਮ ਕਰ ਲੈਣਾ। ਕਈ ਬੱਚੇ ਬੜੇ ਟ੍ਰੇਨ ਹੁੰਦੇ ਆ। ਕੋਈ ਗੱਲ ਨਹੀਂ, ਜੇ ਸਾਡਾ ਸਾਰਾ ਕਾਰੋਬਾਰ ਸਾਂਭੂਗਾ ਤਾਂ ਸਾਨੂੰ ਇਹੋ ਹੀ ਤੇ ਚਾਹੀਦਾ ਵਾ ਵੀ ਸਾਨੂੰ ਬੰਦਾ ਉਹੋ ਜਿਹਾ ਮਿਲੇ ਵੀ ਜਿਹੜਾ ਉਹ ਗੱਲ ਤਨਖਾਹ ਵੀ ਇੱਕ ਹੋਵੇ ਤੇ ਸਾਰੇ ਕੰਮ ਚੱਲ, ਸਾਨੂੰ ਕਿਤੇ ਜਾਣਾ ਆਉਣਾ ਹੋਵੇ, ਸਾਨੂੰ ਮੁਸ਼ਕਲ ਨਾ ਹੋਵੇ। ਜਿੱਦਾਂ ਮੈਨੂੰ ਜਾਣਾ ਆਉਣਾ ਪੈਂਦਾ, ਫਿਰ ਮੈਂ ਤੈਨੂੰ ਕਹਿੰਦੀ ਆ ਜਾਂ ਡਰਾਈਵਰ ਹੋਰ, ਤੇ ਡਰਾਈਵਰ ਦਾ ਕੰਮ ਵੀ ਇਹਨੇ ਦੇ ਦਿਆ ਕਰਨਾ। ਤੂੰ ਨਹੀਂ ਆਪਣੇ ਦਿਮਾਗ ਤੋਂ ਸੋਚਣ ਡਿਆ।
ਮੰਮੀ, ਉਹ ਗੱਲ ਫੇਰ ਆ ਵੀ ਤੁਸੀਂ ਇਹਨੂੰ ਕੰਮ ਵਾਲਾ ਨਹੀਂ ਮਾਲਕ ਬਣਾਉਣ ਲੱਗੇ ਜੀ।
ਵੇ ਨਹੀਂ ਸ਼ਦਾਈਆ, ਮਾਲਕ ਤੂੰ ਆ, ਤੂੰ ਹੀ ਰਹਿਣਾ ਵਾ ਮਾਲਕ, ਏਦਾਂ ਦੀ ਮਨ ਚ ਨਾ ਸੋਚ ਤੂੰ। ਪਰ ਮੈਂ ਇਹ ਚਾਹੁੰਦੀ ਆ ਵੀ ਚੱਲ ਉਹ ਘਰ ਰਹੂਗਾ, ਇੱਥੇ ਰਹਿ ਪਊਗਾ ਤਾਂ ਕੀ ਆ, ਮਜਬੂਰ ਵਾ ਉਹ ਵੀ।
ਆਵੇ ਹੱਥ ਜੋੜੇ, ਜਿਹੜਾ ਮਜਬੂਰ ਮਜਬੂਰ ਰਹੇ, ਠੀਕ ਆ, ਸਾਡੇ ਕੋਲੋਂ ਨਹੀਂ ਰੱਖਿਆ ਜਾਂਦਾ ਆਪਣੇ ਘਰ।
ਕਿਹੜੀ ਗੱਲੋਂ ਬਹਿਸ ਹੋਣ ਡਈ ਆ? ਕਿਉਂ ਲੜਾਈ ਪਾਈ ਹੈ ਦੋਵਾਂ ਜਾਣਿਆਂ ਨੇ?
ਉਹ ਭੈਣ ਆ, ਮੰਮੀ ਵੱਲ ਵੇਖ, ਮੰਮੀ ਕਹਿੰਦੀ ਆ ਜਿਹੜਾ ਹੁਣ ਮੁੰਡਾ ਆਇਆ ਸੀ, ਚੱਲ ਮੈਂ ਮੰਮੀ ਦੇ ਪਿੱਛੇ ਲੱਗ ਕੇ ਉਹਨੂੰ ਕੰਮ ਦਾ ਤੇ ਹਾਂ ਕਰਤੀ। ਮੰਮੀ ਕਹਿੰਦੀ ਉਹਦਾ ਘਰ ਹੈ ਨਹੀਂ ਆ, ਇਹ ਸਾਡੇ ਘਰ ਰਹਿ ਪਊਗਾ।
ਮੰਮੀ, ਆਹ ਗੱਲ ਤੇ ਹੈਗੀ ਆ ਗਲਤ। ਕੰਮ ਦੀ ਗੱਲ ਠੀਕ ਆ ਵੀ ਚੱਲ ਉਹਨੂੰ ਕੰਮ ਦੇ ਦਿੱਤਾ, ਪਰ ਅਸੀਂ ਉਹਨੂੰ ਘਰ ਨਹੀਂ ਰੱਖ ਸਕਦੇ।
ਪੁੱਤ, ਘਰ ਨਹੀਂ ਮੈਂ ਕਹਿਣ ਡਈ, ਮੈਂ ਕਿਹਾ ਲਾਲ ਆਪਣਾ ਜਿਹੜਾ ਕਮਰਾ ਬਾਹਰ ਵਾ ਨਾ, ਉਹ ਉਹਨੂੰ ਦੇ ਦਿੰਦੇ ਆ। ਚੱਲ ਕਿਤੇ ਰੋਟੀ ਪਾਣੀ ਆ ਨਾ, ਉਹ ਪਕਾ ਕੇ ਦੇ ਦਿੱਤਾ। ਕਿਹੜਾ ਵੀ ਅਸੀਂ ਉਹਨੂੰ ਹਰ ਵੇਲੇ ਉਹਨੇ ਇੱਥੇ ਰਹਿਣਾ, ਰਹਿਣਾ ਤਾਂ ਉਹਨੇ ਕੰਮ ਤੇ ਹੀ ਆ ਬਾਹਰ।
ਉਹ ਕੁੜੀਆਂ ਨਾ ਆਪਣੇ ਜੋਗਾ ਸਾਡੇ ਜੋਗਾ ਮਸਾਂ ਪਕਾਉਂਦੀਆਂ ਵਾ, ਬਗਾਨੇ ਬੰਦੇ ਜੋਗਾ ਨਹੀਂ ਕਿ ਚੱਤੋ ਘੜੀਆਂ ਮੈਂ ਰੋਟੀਆਂ ਖਵਾਈ ਜਾਓ। ਹੈ ਨਹੀਂ ਸਾਡੇ ਕੋਲ ਹੁੰਦਾ ਕੰਮ।
ਭਾਵੇਂ ਕਮਰਾ ਬਾਹਰ ਤੇ ਭਾਵੇਂ ਜਿੱਥੇ ਮਰਜ਼ੀ, ਹੈ ਤੇ ਆਪਣੇ ਘਰੇ ਹੀ ਆ ਨਾ, ਵਿਹੜੇ ਦੇ ਵਿੱਚ ਹੀ ਆ ਨਾ, ਆਉਂਦੇ ਜਾਂਦੇ ਮੱਥੇ ਲੱਗਣਾ, ਨਾਲੇ ਉਹਨੇ ਸਵੇਰੇ ਉੱਠਣਾ, ਕਈ ਗੱਲਾਂ ਹੁੰਦੀਆਂ ਵਾ। ਸੋਚੋ ਇਹ ਗੱਲ ਨੂੰ। ਨਾਲੇ ਅਸੀਂ ਨਹੀਂ ਰੱਖਣਾ ਹੈਗਾ ਬਗਾਨੇ ਬੰਦੇ ਨੂੰ, ਸਾਨੂੰ ਕਿਸੇ ਤੇ ਯਕੀਨ ਹੈ ਨਹੀਂ, ਨਾਲੇ ਜ਼ਮਾਨਾ ਵੀ ਚੰਗਾ ਹੈ ਨਹੀਂਗਾ, ਸਿੱਧੀ ਗੱਲ ਵਾ।
ਬਲਜੀਤ ਪੁੱਤ, ਆਪਣੀ ਨੀਤ ਸਾਫ਼ ਹੋਵੇ ਨਾ ਤੇ ਕੁਛ ਨਹੀਂ ਹੋਇਆ ਜ਼ਮਾਨੇ।
ਮੰਮੀ ਵੇਖ ਲਾ ਆਪਣੀਆਂ ਮਰਜ਼ੀਆਂ ਕਰਦੀ, ਕਿਤੇ ਮੰਨਦੀ ਕਿਸੇ ਦੀ ਗੱਲ? ਜਾਓ ਬੈਸੀ ਜਾਓ ਫਿਰ, ਆਪਾਂ ਨਹੀਂ ਉਹ ਰੱਖਣਾ। ਮੰਨੀ ਨਾ ਭੈਣ ਤੂੰ ਵੀ। ਐਵੇਂ ਹੀ ਗੁੱਸਾ ਚੜ੍ਹ ਚੜ੍ਹ ਜਾਣ ਡਿਆ ਮੰਮੀ ਤੇ, ਐਵੇਂ ਹੀ ਜਾਣ ਕੇ। ਮੇਰੇ ਤੇ ਯਕੀਨ ਹੈ ਨਹੀਂ ਹੈ, ਬਗਾਨੇ ਬੰਦੇ ਤੇ ਇੰਨੀ ਛੇਤੀ ਯਕੀਨ। ਜੇ ਮੈਂ ਹੁਣ ਕੰਮ ਲੱਗ ਪਿਆ ਨਾ ਤੇ ਮੰਮੀ ਫੇਰ ਇਹੋ ਚਾਹੁੰਦੀ ਹੋਣੀ ਆ ਵੀ ਇਹ ਕਾਹਤੋਂ ਕੰਮ ਤੇ ਲੱਗ ਪਿਆ ਵਾ। ਆਹ ਚੰਗੀ ਗੱਲ ਥੋੜੀ ਆ ਬਗਾਨਾ ਬੰਦਾ ਘਰ ਰੱਖਣਾ। ਕੋਈ ਨਹੀਂ ਪੁੱਤ, ਆ ਤੂੰ ਵੀ ਕੰਮ ਤੇ ਫਿਰ, ਤੇਰੀ ਤੇ ਮੈਂ ਰੇਲ ਬਣਾਉਣਾ, ਵੇਖੀਂ ਆ ਮੁੜਦੇ ਪੈਰੀਂ ਨਾ ਨਾ ਭੱਜਾਂ ਕੰਮ ਤੋਂ ਫੇਰ ਕਹੀਂ। ਕੋਈ ਨਹੀਂ, ਮੈਨੂੰ ਵੀ ਸਾਬੀ ਕਹਿੰਦੇ ਆ, ਆਪਾਂ ਵੀ ਐਵੇਂ ਹੀ ਥੋੜੀ ਫਿਰ ਗੋਦਾਮਾਂ ਦੇ ਮਾਲਕ ਬਣ ਗਏ ਆ। ਕੋਈ ਨਹੀਂ, ਆ ਕੰਮ ਤੇ, ਤੈਨੂੰ ਦੱਸਦਾ ਕਿੱਦਾਂ ਚੱਲਦੀ ਕੰਮ ਕਿੱਦਾਂ ਨਹੀਂ। ਚੁਕਾਉਣਾ ਤੇਰੇ ਤੋਂ ਬੋਰੀਆਂ ਈ, ਤੈਨੂੰ ਚੜ੍ਹਾਉਣਾ ਗੱਡੀ ਦੀ ਸੀਟ ਤੇ, ਬਿਠਾਉਣਾ ਤੈਨੂੰ, ਫੜਾਉਣਾ ਸਟੀਅਰਿੰਗ ਹੱਥ 'ਚ।
ਮੰਮੀ, ਉਹ ਬਿਲਕੁਲ ਸਹੀ ਕਹਿਣ ਡਿਆ, ਇੱਥੇ ਤੁਸੀਂ ਗਲਤ ਜੇ। ਨਾਲੇ ਬਗਾਨਾ ਬੰਦਾ ਰੱਖ ਕੇ ਉਹ ਦਿਨ ਰਾਤ ਉਹਦੇ ਮੱਥੇ ਲੱਗਣਾ। ਉਹ ਕਮਰਾ ਬਾਹਰ ਨਹੀਂ ਆ, ਉਹ ਵਿਹੜੇ ਦੇ ਵਿੱਚ ਹੀ ਆ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਨਾਲੇ ਉਹਨੂੰ ਤੁਸੀਂ ਨਾਰਾਜ਼ ਕੀਤਾ, ਉਹ ਮਸਾਂ ਕੰਮ ਤੇ ਚੱਲਿਆ ਸੀ, ਉਹਨੂੰ ਤੁਸੀਂ ਫਿਰ ਘਰ ਬਿਠਾ ਦੇਣਾ ਵਾ।
ਬਲਜੀਤ, ਆਪਣੀ ਨੀਤ ਪੁੱਤ ਸਾਫ਼ ਹੋਵੇ ਨਾ ਤੇ ਕੋਈ ਨਹੀਂ ਕੁਛ ਕੇ ਨੂੰ ਖਾ ਨਹੀਂ ਲੈਂਦਾ, ਬੇਰ ਨਹੀਂਗਾ ਜਿਹੜਾ ਤੋੜ ਕੇ ਮੂੰਹ 'ਚ ਪਾ ਲੈਣਾ। ਤੇ ਨਾਲੇ ਮੈਂ ਵੇਖਿਆ ਉਹ ਇਹੋ ਜਿਹਾ ਮੁੰਡਾ ਨਹੀਂਗਾ ਹੈਗਾ।
ਮੰਮੀ, ਆਪ ਜਿੰਨੇ ਮਰਜ਼ੀ ਚੰਗੇ ਹੋਈਏ, ਫੇਰ ਵੀ ਸੁਸਾਇਟੀ ਦਾ ਅਸਰ ਹੋ ਹੀ ਜਾਂਦਾ। ਸੁਸਾਇਟੀ ਚੰਗੀ ਹੋਵੇ ਨਾ ਤੇ ਬੰਦਾ ਚੰਗਾ ਰਹਿੰਦਾ, ਤੇ ਜੇ ਉਹ ਗਲਤ ਹੋ ਜਾਏ ਨਾ ਤੇ ਬੰਦਾ ਵੀ ਗਲਤ ਹੋ ਜਾਂਦਾ ਵਾ। ਮੇਰੀ ਗੱਲ ਮੰਨ ਕੇ ਚੱਲੋ, ਬਗਾਨਾ ਬੰਦਾ ਅਸੀਂ ਆਪਣੇ ਘਰ ਨਹੀਂ ਵਾੜਨਾ, ਆਪਣੇ ਘਰ ਅਸੀਂ ਲੜਾਈ ਨਹੀਂ ਪਾਉਣੀ। ਨਾਲੇ ਕੀ ਪਤਾ ਕੌਣ ਆ, ਕਿੱਥੋਂ ਆਇਆ ਵਾ, ਸਾਡਾ ਉਹ ਕੀ ਲੱਗਦਾ ਵਾ?
ਮਸਾਂ ਕਾਰੋਬਾਰ ਇੱਥੋਂ ਤੱਕ ਪਹੁੰਚਾਇਆ ਸੀ, ਹੁਣ ਆਹ ਤੁਹਾਡੀਆਂ ਅੜੀਆਂ ਨੇ ਮੈਨੂੰ ਲੱਗਦਾ ਫੇਰ ਠਾਂਹ ਸੁੱਟ ਦੇਣਾ।
ਮੰਮੀ, ਕੋਈ ਨਹੀਂ, ਕਾਰੋਬਾਰ ਉਹਦੇ ਤੋਂ ਬਗੈਰ ਹੀ ਚੱਲਿਆ ਸੀ ਤੇ ਉਹਦੇ ਬਗੈਰ ਚੱਲੂਗਾ ਵੀ। ਅਸੀਂ ਹੈਗੇ ਆ ਨਾ, ਉਹ ਹੈਗਾ ਨਾ ਸਾਬੀ, ਉਹਨੂੰ ਸਾਰੇ ਕਾਰੋਬਾਰ ਦੀ ਜਾਣਕਾਰੀ ਆ ਜਾਣੀ, ਤੁਸੀਂ ਟੈਨਸ਼ਨ ਨਾ ਲਓ। ਤੇ ਬਗਾਨਾ ਬੰਦਾ ਨਾ ਆਪਾਂ ਘਰ ਵਾੜਨਾ ਤੇ ਨਾ ਕਿਤੇ ਹੁਣ ਨਾਂ ਹੀ ਲੈ ਲਿਓ।
ਨਾ ਕੁੱਖ ਨਹੀਂ ਹਾਲ ਇਹ ਭੈਣ ਭਰਾ ਦਾ। ਇਹਨਾਂ ਨੂੰ ਮੈਂ ਸਮਝਾਉਂਦੀ ਆ, ਇਹਨਾਂ ਨਾਲ ਮੈਂ ਸਲਾਹ ਕਰਦੀ ਆ, ਇਹ ਵੇਖ ਗਾੜੀਓਂ ਮੇਰੇ ਨਾਲ ਲੜਨ ਪੈਂਦੇ। ਸਵਾਹ ਇਹਨਾਂ ਮੈਨੂੰ ਸਲਾਹ ਦੇਣੀ ਆ, ਸਲਾਹ ਮਸ਼ਵਰਾ ਤੇ ਇਹਨਾਂ ਨਾਲ ਕਰਨਾ ਹੀ ਮਾੜੀ ਚੀਜ਼ ਵਾ। ਮੈਂ ਆਂਦੀ ਸੀ ਚੱਲ ਮੁੰਡਾ ਚੰਗਾ ਵਾ, ਚੱਲ ਭਲਾ ਮਾਨਸ ਵਾ, ਕਾਰੋਬਾਰ ਇਹਨੇ ਸਾਰਾ ਸਾਂਭ ਲੈਣਾ। ਨਾਲੇ ਇਹਨਾਂ ਨੂੰ ਨਹੀਂ ਨਾ ਪਤਾ ਵੀ ਮੇਰੀਆਂ ਸਕੀਮਾਂ ਕੀ ਆ।